ਆਮ ਕਰਕੇ ਡਾਕਟਰ ਸਾਹਿਬ, ਮਹਿਲਾਵਾਂ ਦੇ ਵਿੱਚ ਛਾਤੀ ਦਾ ਕੈਂਸਰ ਤੇ ਬੱਚੇਦਾਨੀ ਦਾ ਕੈਂਸਰ, ਇਹ ਆਮ ਕਰਕੇ ਲੇਡੀਜ਼ ਦੇ ਵਿੱਚ ਦੇਖਿਆ ਜਾਂਦਾ ਹੈ।
ਹਾਂਜੀ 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 ਹਾਂ
ਤੇ ਬੰਦਿਆਂ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਸਭ ਤੋਂ ਜ਼ਿਆਦਾ ਅੱਜ ਦੇ ਟਾਈਮ ਦੇ ਵਿੱਚ ਹੋ ਰਿਹਾ ਹੈ ਤੇ ਜਿਹੜਾ ਖਤਰਨਾਕ ਵੀ ਹੈ, ਉਹ ਪ੍ਰੋਸਟੇਟ ਕੈਂਸਰ ਹੈ।
ਹਾਂਜੀ। ਹਾਂਜੀ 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 ਹਾਂਜੀ
ਤੇ ਕਿੰਨੀ ਕੁ ਤੁਸੀਂ ਸਮਝਦੇ ਹੋ ਵੀ ਕਿੰਨੇ ਕੁ ਬੰਦੇ ਜਿਹੜੇ ਪ੍ਰੋਸਟੇਟ ਦੇ ਰੋਗੀ ਨੇ, ਉਹਨਾਂ ਦੀ ਕਿੰਨੀ ਕੁ ਗਿਣਤੀ ਹੈ ਜਾਂ ਕਿੰਨੀ ਕੁ ਪਰਸੈਂਟੇਜ ਅੰਦਾਜ਼ਾ ਜਿਹੜੀ ਕਿ ਅੰਦਰ ਅੱਗੇ ਜਾ ਕੇ ਕੈਂਸਰ ਵੱਲ ਵੱਧ ਵੱਧ ਜਾਂਦੀ ਹੈ?
ਹਾਂਜੀ ਹਾਂਜੀ ਕੈਂਸਰ ਵਾਲਾ ਤਾਂ ਬਹੁਤ ਘੱਟ ਹੈ ਜੀ।
ਕਿੰਨੀ? ਜੀ।
ਔਰਤਾਂ 'ਚ ਤਾਂ ਹੈਗਾ ਬ੍ਰੈਸਟ ਕੈਂਸਰ।
ਜੀ।
ਮੇਲ ਮੈਂਬਰ ਦੇ ਵਿੱਚ ਤਾਂ ਪ੍ਰੋਸਟੇਟ ਕੈਂਸਰ ਤਾਂ ਮੈਂ ਬਹੁਤ ਹੀ ਘੱਟ ਪਾਇਆ ਗਿਆ।
ਠੀਕ ਹੈ ਜੀ।
ਤੇ ਫਿਰ ਮੈਂ ਦੋ ਗੱਲਾਂ ਕਹਿੰਦਾ ਹੁੰਦਾ ਕਿ ਸਮੇਂ ਸਿਰ ਜੇ ਇਲਾਜ ਹੁੰਦਾ ਤਾਂ ਦੋ ਕੈਂਸਰਾਂ ਦਾ ਹੁੰਦਾ ਜੀ।
ਜੀ। ਜੀ।
ਇੱਕ ਔਰਤਾਂ 'ਚ ਬ੍ਰੈਸਟ ਕੈਂਸਰ ਦਾ ਤੇ ਬੰਦਿਆਂ 'ਚ ਪ੍ਰੋਸਟੇਟ ਕੈਂਸਰ ਦਾ। ਜੇ ਸਮੇਂ ਸਿਰ ਤੁਸੀਂ ਟੈਸਟ ਕਰਾ ਕੇ ਪਤਾ ਲੱਗ ਜਾਂਦਾ ਕਿ ਕੈਂਸਰ ਹੈ, ਫਿਰ ਤੁਸੀਂ ਇਮੀਡੀਏਟਲੀ, ਅਸੀਂ ਕਹਿੰਦੇ ਕਿ ਆਪਦੀ chemotherapy, radiotherapy, breast removal, prostate removal ਕਰਵਾ ਲਓ ਤੇ ਫਿਰ ਹੋਮੋਪੈਥੀ 'ਚ ਨਾ ਉਲਝੋ।
ਜੀ।
ਔਰ ਮੈਂ ਦੇਖਿਆ ਕਿ ਕਿੰਨੀਆਂ ਨੂੰ ਔਰਤਾਂ ਨੂੰ ਮੈਂ ਬਚਾਇਆ ਹੈ, ਜਿਨ੍ਹਾਂ ਦੇ ਵਿੱਚ ਅਜੇ ਮੈਟਾਸਟੇਸਿਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਫੈਲਿਆ ਨਹੀਂ ਸੀ, ਤਣੇ ਨਹੀਂ ਮਾਰੇ ਸੀ ਉਹਨੇ, ਤੇ ਉਦੋਂ ਪਹਿਲਾਂ ਜੇ ਉਹਨਾਂ ਨੇ ਸਮੇਂ ਸਿਰ ਜਾ ਕੇ ਅ, ਇਲਾਜ ਕਰਾ ਲਿਆ ਆਪਦਾ, ਕੀਮੋਥੈਰੇਪੀ ਕਰਾਈ, ਰੇਡੀਓਥੈਰੇਪੀ ਕਰਾਈ, ਜਿੱਥੇ ਲੋੜ ਹੈ ਬ੍ਰੈਸਟ ਰਿਮੂਵ ਹੋ ਗਈ, ਤਾਂ ਉਹਦੇ ਸੌ ਸਾਲ ਉਮਰ ਸੀ, ਸੌ ਸਾਲ ਜਿਈਆਂ ਨੇ।
ਜੀ। ਜੀ।
ਇਵੇਂ ਜਿਵੇਂ ਪ੍ਰੋਸਟੇਟ ਦਾ ਹੈ।
ਜੀ।
ਇਹਦੇ ਕੈਂਸਰ ਦੇ ਵਿੱਚ ਵੀ ਮੇਲ ਮੈਂਬਰਾਂ 'ਚ ਹੈਗਾ ਤਾਂ ਅਸੀਂ ਕਹਿੰਦੇ ਇਹਨੂੰ ਰਿਮੂਵ ਕਰਾ ਦਿਓ ਪ੍ਰੋਸਟੇਟ ਨੂੰ। ਲੋੜ ਹੈ, ਦੇਖ ਲੈਣਗੇ ਡਾਕਟਰ ਵੀ ਕੀਮੋਥੈਰੇਪੀ ਦੀ, ਰੇਡੀਓਥੈਰੇਪੀ ਦੀ ਲੋੜ ਹੈ ਕਿ ਨਹੀਂ। ਤਾਂ ਉਹ ਆਮ ਅਮੂਮਨ ਸੌ ਸਾਲ ਜਿੰਨੀ ਵੀ ਉਮਰ ਹੈ, ਨੱਬੇ ਸਾਲ, ਸੌ ਰਹਿੰਦੇ। ਤੇ ਬਹੁਤ ਸਾਰੇ ਕੈਂਸਰ ਨੇ ਜਿਹੜੇ 'ਚ ਮਰੀਜ਼ ਨਹੀਂ ਬਚਦਾ, ਆਪਾਂ ਨੂੰ ਪਤਾ ਹੈ, ਜਿਵੇਂ ਲਿਵਰ ਦਾ ਹੈ, ਗਾਲ ਬਲੈਡਰ ਦਾ ਹੈ, ਪੈਨਕ੍ਰੀਆਜ ਦਾ ਹੈ।
ਜੀ ਜੀ
ਪਰ ਇਹ ਜਿਹੜੇ ਦੋ ਕੈਂਸਰ ਨੇ, ਉਹਦੇ 'ਚ ਤਾਂ ਮੈਂ ਜ਼ਰੂਰ ਕਹਿੰਦਾ ਹੁੰਦਾ ਕਿ ਜੇ ਕੈਂਸਰ ਡਿਟੈਕਟ ਹੋ ਗਿਆ, ਫਿਰ ਤੁਸੀਂ ਇਮੀਡੀਏਟਲੀ ਉਧਰ ਕੈਂਸਰ ਹਸਪੀਟਲ ਚਲੇ ਜਾਓ।
ਜੀ।